ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ। ਮੇਰਾ ਨਾਮ ਅਮਨਦੀਪ ਸਿੰਘ, ਮੈਂ ਪੰਚ ਵਾਰਡ ਨੰਬਰ 3 ਪਿੰਡ ਭੇਲਾ ਤੋਂ। ਸਾਡੇ ਨਾਲ ਜੀ ਪੰਚ ਅਰਵੀਨਾ ਵਾਰਡ ਨੰਬਰ 1 ਤੋਂ ਪੰਚ ਨੇ ਜੀ, ਬਲਵੀਰ ਕੌਰ ਸਾਡੇ 2 ਨੰਬਰ ਵਾਰਡ ਦੇ ਪੰਚ ਨੇ ਤੇ ਬਲਵੀਰ ਰਾਮ ਜੀ ਸਾਡੇ 5 ਨੰਬਰ ਵਾਰਡ ਦੇ ਪੰਚ ਨੇ। ਸਾਡੇ ਪਿੰਡ ਦੀ ਜੋ ਸਥਿਤੀ ਵਿਗੜੀ ਹੋਈ ਹੈ ਜੀ, ਉਹ ਇੱਕ ਜਿਹੜੇ ਸਾਡੇ ਸਰਪੰਚ ਨੇ ਤੇ ਉਹਨਾਂ ਨਾਲ ਇੱਕ ਪੰਚ ਨੇ ਤੇ ਦੋ ਤਿੰਨ ਉਹਨਾਂ ਨਾਲ ਕੋਈ ਸ਼ਰਾਰਤੀ ਅਨਸਰ ਨੇ। ਉਹ ਪੰਚਾਇਤ ਯੂਨੀਅਨ ਜਿਹੜੀ ਬਣੀ ਹੋਈ ਹੈ ਜੀ ਆਦਮਪੁਰ ਦੀ, ਉਹਦੇ ਵਿੱਚ ਦੋ, ਇੱਕ ਉਹਨਾਂ ਦੇ ਪ੍ਰਧਾਨ ਤੇ ਇੱਕ ਸੈਕਟਰੀ, ਅਸ਼ੋਕ ਕੁਮਾਰ ਪ੍ਰਧਾਨ ਤੇ ਇੰਦਰ ਜੀ ਜਿਹੜੇ ਸੈਕਟਰੀ ਨੇ, ਉਹ ਸਾਡੇ ਪਿੰਡ ਦੇ ਵਿੱਚ ਨਿੱਜੀ ਕੰਮਾਂ ਵਿੱਚ ਦਖਲ ਕਰ ਰਹੇ ਨੇ। ਸਾਡੇ ਜੋ ਪਿੰਡ ਦੇ ਵਿੱਚ ਸਰਪੰਚ ਤੇ ਉਹਨਾਂ ਦੇ ਪੰਚ ਵੱਲੋਂ ਜੋ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਸਾਡੇ ਖਿਲਾਫ, ਪਿੰਡ ਦੇ ਵਿੱਚ ਉਹ ਉਲਟ ਗੱਲਾਂ ਕਰ ਰਹੇ ਹਨ ਕਿ ਇਹ ਪਿੰਡ ਦਾ ਵਿਕਾਸ ਨਹੀਂ ਹੋਣ ਦੇ ਰਹੇ, ਇਹ ਪੰਚਾਇਤ ਦੀਆਂ ਮੀਟਿੰਗਾਂ ਵਿੱਚ ਹਾਜ਼ਰ ਨਹੀਂ ਹੋ ਰਹੇ। ਸਾਡੇ ਕੋਲ ਬਕਾਇਦਾ ਸਬੂਤ ਨੇ ਇਸ ਗੱਲ ਦੇ ਕਿ ਅਸੀਂ ਹਰ ਇੱਕ ਮੀਟਿੰਗ ਵਿੱਚ ਉਹਨਾਂ ਦੇ ਸ਼ਾਮਲ ਹੋਏ ਹਾਂ। ਕਿਸੇ ਇੱਕ ਅੱਧੀ ਮੀਟਿੰਗ ਦੇ ਵਿੱਚ ਸ਼ਾਇਦ ਸਾਡੇ ਕੋਲ ਨਹੀਂ ਜਾ ਹੋਇਆ ਕਿਸੇ ਨਿੱਜੀ ਕਾਰਨਾਂ ਕਰਕੇ। ਸਾਡੀ ਹਾਜ਼ਰੀ ਬਕਾਇਦਾ ਲੱਗੀ ਹੋਈ ਹੈ। ਆਮ ਇਜਲਾਸਾਂ ਤੇ ਅਸੀਂ ਮਤੇ ਪਾਏ ਹੋਏ ਨੇ ਤੇ ਅਸੀਂ ਉਹਨਾਂ ਤੇ ਸਾਈਨ ਵੀ ਕੀਤੇ ਹੋਏ ਆ। ਜਿਹੜੇ ਜਿਹੜੇ ਇਹਨੇ ਸਾਡੇ ਤੇ ਦੋਸ਼ ਲਾਏ ਨੇ, ਅਸੀਂ ਉਹਨਾਂ ਨੂੰ ਇੱਕ ਸਿਰੇ ਤੋਂ ਨਿਖੇਧੀ ਕਰਦੇ ਹਾਂ। ਇਹ ਇਹਨਾਂ ਨੇ ਸਾਡੇ ਤੇ ਦੋਸ਼ ਬਿਲਕੁਲ ਗਲਤ ਲਾਏ ਨੇ। ਔਰ ਜਿਹੜਾ 17 ਤਰੀਕ ਦਾ ਇਹਨੇ ਸਾਨੂੰ ਏਜੰਡਾ ਦਿੱਤਾ ਹੋਇਆ ਸੀ, ਏਜੰਡਾ ਨੰਬਰ 2, ਉਹ ਪੰਚਾਇਤ ਦੀ ਮੀਟਿੰਗ ਰੱਖੀ ਹੋਈ ਸੀ। ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾਈ ਕਿ ਇਹ ਉੱਥੇ ਗ੍ਰਾਂਟਾਂ ਭਰਨ ਵਾਲੇ ਅਧਿਕਾਰੀ ਆ ਰਹੇ ਨੇ, ਤੁਸੀਂ ਉੱਥੇ ਆ ਕੇ ਗ੍ਰਾਂਟਾਂ ਭਰਵਾਓ। ਲੋਕਾਂ ਨੂੰ ਉੱਥੇ ਇਕੱਠੇ ਕੀਤਾ ਗਿਆ। ਉਸ ਤੋਂ ਪਹਿਲਾਂ ਵੀ 1 ਤਰੀਕ ਦੀ ਜਿਹੜੀ ਮੀਟਿੰਗ ਸੀ, ਉਸ ਵਿੱਚ ਵੀ ਲੋਕਾਂ ਨੂੰ ਇਕੱਠੇ ਕਰਕੇ ਤੇ ਇਹਨਾਂ ਨੇ ਵਿੱਚ ਉੱਥੇ ਕੁਝ ਔਰਤਾਂ ਵੱਲੋਂ ਗਾਲਾਂ ਕਢਵਾਈਆਂ ਗਈਆਂ ਤੇ ਉਹ ਮੀਟਿੰਗ ਨੂੰ ਖਰਾਬ ਕੀਤਾ ਗਿਆ। 17 ਤਰੀਕ ਵਾਲੀ ਮੀਟਿੰਗ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਇਕੱਠੇ ਕੀਤਾ। ਜਦ ਅਸੀਂ ਸੈਕਟਰੀ ਸਾਹਿਬ ਨੂੰ ਫੋਨ ਕੀਤਾ ਕਿ ਤੁਸੀਂ ਮੀਟਿੰਗ ਦੇ ਵਿੱਚ ਆ ਰਹੇ ਹੋ, ਉਹਨਾਂ ਨੇ ਸਾਨੂੰ ਕਿਹਾ ਕਿ ਮੈਂ ਉਸ ਟਾਈਮ ਹਾਈ ਕੋਰਟ ਦੇ ਵਿੱਚ ਗਿਆ ਹੋਇਆ ਹਾਂ ਤੇ ਇਸ ਲਈ ਅਸੀਂ ਉਸ ਮੀਟਿੰਗ ਦੇ ਵਿੱਚ ਨਹੀਂ ਗਏ। ਸੈਕਟਰੀ ਸਾਹਿਬ ਨੇ ਕਿਹਾ ਕਿ ਉਹ ਜਿਹੜੀ ਮੀਟਿੰਗ ਹੈ ਉਹ ਕੈਂਸਲ ਕੀਤੀ ਗਈ ਹੈ। ਸਰਪੰਚ ਸਾਹਿਬ ਦੇ ਵੱਲੋਂ ਕਿਸੇ ਵਿਅਕਤੀ ਨੇ, ਉਹਨਾਂ ਨੇ ਜੋ ਸਰਪੰਚ ਸਾਹਿਬ ਨੇ, ਉਹ ਅਸੀਂ ਮਤੇ ਦੀ ਕਾਪੀ ਸਾਡੇ ਕੋਲ ਹੈ, ਉਹਨਾਂ ਨੇ ਸੈਕਟਰੀ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਮਤੇ ਨੂੰ ਪਾਇਆ, ਆਪਣੀ ਹਾਜ਼ਰੀ ਪਾਈ ਤੇ ਸਾਡੀ ਗੈਰ ਹਾਜ਼ਰੀ ਪਾਈ। ਇਹ ਮਤਾ ਬਿਲਕੁਲ ਵੀ ਮੰਨਿਆ ਨਹੀਂ ਜਾਊਗਾ, ਕਿਉਂਕਿ ਇਸ ਉੱਪਰ ਸੈਕਟਰੀ ਸਾਡੇ ਤੇ ਜੋ ਸਰਪੰਚ ਸਾਹਿਬ ਵੱਲੋਂ ਤੇ ਉਹਨਾਂ ਦੇ ਪੰਚ ਵੱਲੋਂ ਜੋ ਦੋਸ਼ ਲਾਏ ਗਏ ਸੀ ਕਿ ਪਿੰਡ ਦਾ ਵਿਕਾਸ ਨਹੀਂ ਹੋਣ ਦੇ ਰਹੇ, ਅਸੀਂ ਉਹਨਾਂ ਦੀ ਸਖਤ ਨਿੰਦਾ ਕਰਦੇ ਹਾਂ। ਅਸੀਂ ਪਿੰਡ ਦੇ ਵਿਕਾਸ ਦੇ ਵਿੱਚ ਪਹਿਲਾਂ ਵੀ ਯੋਗਦਾਨ ਪਾਇਆ ਤੇ ਅੱਗੇ ਵੀ ਪਾਵਾਂਗੇ ਔਰ ਅਸੀਂ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਲਈ ਹੀ ਚੁਣੇ ਗਏ ਹਾਂ। ਸਾਡੀ BDPO ਸਾਹਿਬ ਨੂੰ ਬੇਨਤੀ ਹੈ ਕਿ ਇਹ ਜੋ ਸਰਪੰਚ ਸਾਹਿਬ ਨੇ ਸਾਡੀ ਮਰਜ਼ੀ ਤੋਂ ਬਗੈਰ, ਸਾਡੀ ਸਲਾਹ ਤੋਂ ਬਗੈਰ ਪਿੰਡ ਦੇ ਵਿੱਚ ਕੰਮਾਂ ਦੇ ਮਗਰ ਪਏ ਹੋਏ ਨੇ। ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਪਿੰਡ ਨੂੰ ਵਿਕਾਸ ਦੀ ਬਹੁਤ ਲੋੜ ਹੈ, ਹੋਰ ਵੀ ਬਹੁਤ ਸਾਰੇ ਕੰਮ ਪਏ ਹੋਏ ਨੇ। ਸਾਡੇ ਪਿੰਡ ਦੇ ਵਿੱਚ ਵਿਕਾਸ ਕਾਰਜ ਕਰਵਾਏ ਜਾਣ, ਚਾਹੇ ਸਰਪੰਚ ਥਰੂ ਤੇ ਚਾਹੇ ਕਿਸੇ ਸਰਕਾਰੀ ਅਧਿਕਾਰੀ ਦੇ ਥਰੂ। ਮੈਂ ਆਪਣੇ ਪੰਚਾਇਤ ਮੈਂਬਰਾਂ ਦਾ, ਉਹ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਜੀਤ ਸਿੰਘ ਨਿੱਜਰ ਭੇਲਾ।
ਵਾਹਿਗੁਰੂ ਜੀ ਕੀ ਫਤਿਹ।
ਹਾਂ। ਪਿੰਡ ਵਾਸੀਆਂ ਵੱਲੋਂ ਤੇ ਅਪੀਲ ਕਰਦਾ ਹਾਂ ਕਿ ਜੋ ਸਾਡੇ ਪਿੰਡ ਦਾ ਵਿਕਾਸ ਆ ਰਹਿੰਦਾ ਹੋਇਆ, ਉਹ ਪੰਚਾਂ ਨੂੰ ਨਾਲ ਲੈ ਕੇ, BDO ਸਾਹਿਬ ਨੂੰ ਵੀ ਬੇਨਤੀ ਆ, ਚਾਹੇ ਉਹ ਸਰਪੰਚ ਥਰੂ ਕਰਾਉਣ ਜਾਂ ਕਿਸੇ ਉੱਚ ਅਧਿਕਾਰੀ ਕਰਾਉਣ, ਕਰਾਇਆ ਜਾਵੇ, ਕਿਉਂਕਿ ਸਾਡੇ ਪਿੰਡ ਦਾ ਹਾਲੇ ਵਿਕਾਸ ਹੋਣਾ ਬਹੁਤ ਬਾਕੀ ਪਿਆ ਆ। ਇਸ ਦੇ ਵਿੱਚ ਅਸੀਂ ਕੋਈ ਪਾਰਟੀਬਾਜ਼ੀ ਨਹੀਂ ਕਰਦੇ, ਅਸੀਂ ਤਾਂ ਪਿੰਡ ਦਾ ਵਿਕਾਸ ਚਾਹੁੰਦੇ ਆ ਤੇ ਇਹ ਵਿਕਾਸ ਕਰਾਇਆ ਜਾਵੇ, ਬਸ ਮੇਰੀ ਇੰਨੀ ਬੇਨਤੀ ਆ।
ਮੈਂ ਸਫੀਰ ਸਿੰਘ, ਪਿੰਡ ਭੇਲਾਂ ਦਾ ਵਾਸੀ ਹਾਂ ਜੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਪਿੰਡ ਆ ਕੇ ਸਾਡੇ ਪਿੰਡ ਦੇ ਜਿਹੜੇ ਰੁਕੇ ਵਿਕਾਸ ਕਾਰਜਾਂ ਵਾਸਤੇ ਇਹ ਮੁੱਦਾ ਉਠਾਉਣ ਦੀ ਕੋਸ਼ਿਸ਼ ਕੀਤੀ ਆ। ਦੇਖੋ, ਜਿਹੜੇ ਵਿਕਾਸ ਸਾਡੇ ਪਿੰਡ ਦੇ ਬਹੁਤ ਜ਼ਿਆਦਾ ਕੰਮ ਜਿਹੜੇ ਰਹਿੰਦੇ ਆ ਹਜੇ ਤੇ ਹੋਣ ਵਾਲੇ ਆ। ਜਿਹੜੀ ਹੁਣ ਪੰਚਾਇਤ ਲੇਟੈਸਟ ਜਿਹੜੇ ਹੋਏ ਆ, ਸਰਪੰਚ ਸਾਹਿਬ ਆ ਜਾਂ ਪੰਚ ਆ, ਉਹ ਜਿਹੜੇ ਸਾਡੇ ਚੁਣੇ ਹੋਏ ਜਿਹੜੇ ਪੰਚ ਹੈਗੇ ਆ, ਉਹਨਾਂ ਨੂੰ ਕਿਸੇ ਵੀ ਕੰਮ ਦੇ ਵਿੱਚ ਲੈ ਕੇ ਨਹੀਂ ਜਾਂਦੇ, ਨਾ ਉਹਨਾਂ ਦੀ ਕੋਈ ਪੁੱਛਗਿੱਛ ਕਰਕੇ ਹੈਗੇ ਵੀ ਉਹਨਾਂ ਨੂੰ ਪੁੱਛਿਆ ਜਾਵੇ ਕਿਹੜੇ ਕੰਮ ਕਰਾਈ ਜਾਣ। ਤੇ ਇਸ ਕਰਕੇ ਸਾਰੇ ਕੰਮ ਬਹੁਤ ਹਜੇ ਸਿਵਿਆਂ ਦੇ ਵਿੱਚ ਬਹੁਤ ਕੰਮ ਰਹਿੰਦੇ ਆ। ਇੱਥੇ ਪਿੰਡ ਦੀਆਂ ਗਲੀਆਂ, ਨਾਲੀਆਂ, ਗੁਰਦੁਆਰਾ ਸਾਹਿਬ ਤੋਂ ਜਿਹੜੀਆਂ ਬਹੁਤ ਅੰਡਰਗਰਾਉਂਡ ਪੈਣ ਵਾਲੀ ਪਈ ਆ, ਜਿਹੜਾ ਪਾਣੀ ਸਾਰਾ ਸੜਕ 'ਚ ਪੈਂਦਾ ਆ। ਸੋ ਇਸ ਕਰਕੇ ਸਾਡੀ ਤਾਂ ਸਰਕਾਰ ਨੂੰ ਅਪੀਲ ਆ ਵੀ ਜੇ ਪੰਚਾਇਤ ਜਿਹੜੇ ਸਰਪੰਚ ਸਾਹਿਬ ਸਾਡੇ ਨਾਲ ਨਹੀਂ ਕਰਾਉਂਦੇ ਤਾਂ ਕਿਸੇ ਉੱਚ ਅਧਿਕਾਰੀ ਨੂੰ ਸਾਡੇ ਪਿੰਡ 'ਚ ਨਾਮਜ਼ਦ ਕੀਤਾ ਜਾਵੇ, ਜਿਹੜਾ ਇਸ ਪਿੰਡ ਦਾ ਵਿਕਾਸ ਕਰਾਉਣ ਵਿੱਚ ਸਾਡਾ ਸਹਿਯੋਗ ਕਰੇ। ਅਸੀਂ ਪਿੰਡ ਵਾਸੀ ਸਾਰੇ ਜਿਹੜੇ ਆ ਇਹ ਜਿਹੜੀ ਮੌਜੂਦਾ ਜਿਹੜੇ ਇਸ ਟਾਈਮ ਹੁਣ ਪੰਚ ਸਰਪੰਚ ਵੀ ਉਹਨਾਂ ਦੇ ਨਾਲ ਵੀ ਆ ਵੀ ਜੇ ਉਹ ਕੰਮ ਕਰਨ ਤਾਂ ਉਹ ਵੀ ਕਰਾਈ ਜਾਣ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ। ਸਾਡੇ ਪਿੰਡ ਨਾਲ ਸਾਡੇ ਇੰਨੇ ਤੁਸੀਂ ਦੇਖ ਸਕਦੇ ਸਾਰੇ ਕਿੰਨਾ ਸਾਰਾ ਪਿੰਡ ਇੱਥੇ ਇਕੱਠਾ ਹੋਇਆ, ਸਾਰੇ ਲੋਕ ਪਿੰਡ ਦਾ ਵਿਕਾਸ ਚਾਹੁੰਦੇ ਆ। ਤੇ ਜੇ ਇਹ ਨਹੀਂ ਕਰਦੇ ਤਾਂ ਅਸੀਂ ਤਾਂ ਉੱਚ ਅਧਿਕਾਰੀਆਂ ਤੱਕ, BDO ਸਾਹਿਬ ਨੂੰ ਕਹਿੰਦੇ ਆ ਵੀ ਕੋਈ ਨਾ ਕੋਈ ਜਿਹੜਾ ਨੁਮਾਇੰਦਾ ਲਾਇਆ ਜਾਵੇ ਜਿਹੜਾ ਸਾਡੇ ਪਿੰਡ ਦਾ ਵਿਕਾਸ ਕਰਾਇਆ ਜਾਵੇ। ਧੰਨਵਾਦ ਜੀ।
ਜੇ ਤੁਸੀਂ ਸਾਈਨ ਹੀ ਨਹੀਂ ਕਰਨੇ, ਕੰਮ ਹੀ ਨਹੀਂ ਹੋਣ ਦੇਣਾ, ਫਿਰ ਫਾਇਦਾ ਕੀ ਹੈ ਸਾਨੂੰ?
ਹਾਂਜੀ ਸਰ, ਕੀ ਨਾਮ ਸਰ ਤੁਹਾਡਾ?
ਹਾਂਜੀ, ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਕਿਹੜੇ ਪਿੰਡ ਤੋਂ ਜੀ?
ਭੇਲਾ ਪਿੰਡ ਤੋਂ ਮੈਂ ਮੈਂਬਰ ਹਾਂ, ਪੰਚਾਇਤ ਮੈਂਬਰ।
ਜੀ ਸਰ, ਕੀ ਸਾਰਾ ਮਾਮਲਾ ਕੀ ਹੈ ਸਰ ਸਾਰਾ?
ਮਾਮਲਾ ਜੀ ਇਹੋ ਆ, ਅਸੀਂ ਉਹਨਾਂ ਬਾਕੀ ਚਾਰ ਪੰਚਾਂ ਨੂੰ ਕਿਹਾ ਜੀ ਵੀ ਆਪਾਂ ਪਿੰਡ ਦਾ ਵਿਕਾਸ ਕਰਨਾ ਰਲ ਕੇ।
ਜੀ ਜੀ।
ਪਰ ਉਹਨਾਂ ਨੇ ਸਾਡੇ ਨਾਲ ਕੋਈ ਵੀ ਸਹਿਮਤੀ ਨਹੀਂ ਜਤਾਈ।
ਜੀ।
ਜਦੋਂ ਵੀ ਅਸੀਂ ਮੀਟਿੰਗ ਰੱਖਦੇ ਹਾਂ, ਮੀਟਿੰਗ 'ਚੋਂ ਗੈਰ ਹਾਜ਼ਰ ਹੁੰਦੇ ਆ, ਇੱਕ ਅੱਧੀ ਮੀਟਿੰਗ 'ਚੋਂ ਆਏ ਹੋਣਗੇ।
ਜੀ।
ਠੀਕ ਆ। ਤੇ ਅਸੀਂ ਹੁਣ ਉੱਥੇ BDO ਦਫ਼ਤਰ ਵੀ ਅਸੀਂ ਦਿੱਤਾ ਲਿਖ ਕੇ ਸਰਪੰਚ ਸਾਹਿਬ ਵੱਲੋਂ।
ਜੀ। ਜੀ।
ਤੇ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਹੁਣ ਬੁੱਧਵਾਰ ਨੂੰ ਅਸੀਂ ਸਰਪੰਚ ਯੂਨੀਅਨ, ਉਹਨਾਂ ਨੇ ਸਾਨੂੰ ਸੱਦਿਆ, ਸਰਪੰਚ ਯੂਨੀਅਨ ਦੇ ਅਸੀਂ ਮੈਂਬਰ ਹਾਂ।
ਜੀ, ਜੀ।
ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਤੇ ਅਸੀਂ ਬੁੱਧਵਾਰ ਨੂੰ ਹੁਣ ਉੱਥੇ ਮੀਟਿੰਗ ਰੱਖੀ ਆ ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਕਾਰਨ ਦੱਸੋ, ਤੁਸੀਂ ਕਿਉਂ ਨਹੀਂ ਸਾਡਾ ਸਹਿਯੋਗ ਕਰ ਰਹੇ?
ਜੀ, ਜੀ।
ਦੇਖੋ, ਸਾਡੇ ਕਈ ਗਰੀਬ
ਕੀ ਸਰ, ਕੋਈ ਕਾਸਟ ਨੂੰ ਲੈ ਕੇ ਜਾਂ ਕੋਈ ਜਾਂ ਆਪਣੇ
ਕਾਸਟ ਨੂੰ ਹੋ ਸਕਦਾ ਉਹਨਾਂ ਦੇ ਮਾਈਂਡ ਵਿੱਚ ਹੋਵੇ ਇਹੋ ਗੱਲ, ਪਰ ਅਸੀਂ ਇਹੋ ਚਾਹੁੰਦੇ ਵੀ ਸਾਡੇ ਪਿੰਡ ਦਾ ਵਿਕਾਸ ਹੋਵੇ। ਸਾਡੇ ਕਿੰਨੇ ਗਰੀਬ ਪਰਿਵਾਰ ਜਿਹੜੇ ਆ, ਉਹ ਸਾਡੇ ਨਰੇਗਾ ਦੇ ਕੰਮ ਤੋਂ ਜਿਨ੍ਹਾਂ ਦਾ ਰੋਜੀ ਰੋਟੀ ਚੱਲਦਾ ਪਿਆ, ਠੀਕ ਆ। ਇਹਨਾਂ ਨੇ ਬਿਲਕੁਲ ਸਾਫ਼ ਇਨਕਾਰ ਕੀਤਾ, ਕਹਿੰਦੇ ਅਸੀਂ ਕੋਈ ਨਰੇਗਾ ਦਾ ਕੰਮ ਨਹੀਂ ਚੱਲਣ ਦੇਣਾ, ਨਾ ਅਸੀਂ ਕੋਈ ਸੜਕ ਬਣਨ ਦੇਣੀ ਆ। ਦੇਖੋ, ਸਾਡਾ ਪੁਰਾਣਾ ਫੰਡ ਪਿਆ ਆ।
ਨਹੀਂ, ਤੁਹਾਡੀ ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ ਜਾਂ ਕੁਛ ਇਹੋ ਜਿਹਾ ਕੋਈ ਗੱਲ ਤਾਂ ਨਹੀਂ?
ਪੁਰਾਣੀ ਰੰਜਿਸ਼ ਤਾਂ ਆਪਾਂ ਕੋਈ ਉਹਨਾਂ ਨਾਲ ਕੋਈ ਸਾਡਾ ਵੈਰ ਹੈ ਹੀ ਨਹੀਂ ਕਿਸੇ ਨਾਲ। ਦੇਖੋ ਜੀ, ਜੇ ਕੋਈ ਵੀ ਨੁਮਾਇੰਦਾ ਚੁਣਿਆ ਜਾਂਦਾ, ਉਹ ਸਿਰਫ ਜਨਤਾ ਦੇ ਸਿਰੋਂ ਚੁਣਿਆ ਜਾਂਦਾ, ਕੋਈ ਵੀ ਆਪ ਨਹੀਂ ਬਣਦਾ ਹੈਗਾ।
ਜੀ, ਜੀ।
ਠੀਕ ਆ? ਜੇ ਸਰਪੰਚ ਹੋਣਾ, ਇਹ ਸਾਡੇ ਸਰਪੰਚ ਸਾਹਿਬ ਆ, ਬਹੁਤ ਜ਼ਿਆਦਾ ਲੀਡ ਨਾਲ ਇਹਨਾਂ ਨੇ ਵੋਟਾਂ ਜਿੱਤੀਆਂ।
ਜੀ।
ਇਹਨਾਂ ਨੂੰ ਪਿੰਡ ਵਾਲਿਆਂ ਨੇ ਹੀ ਜਿਤਾਇਆ, ਪਰ ਉਹ ਇਸ ਗੱਲ ਤੋਂ ਇਨਕਾਰ ਕਰਦੇ, ਉਹ ਕਹਿੰਦੇ ਅਸੀਂ ਇਹਨਾਂ ਨੂੰ ਸਰਪੰਚ ਨਹੀਂ ਮੰਨਣਾ ਹੈਗਾ।
ਜੀ, ਜੀ।
ਠੀਕ ਹੈ ਜੀ। ਤੇ ਆਪਾਂ ਸਰਪੰਚ ਸਾਹਿਬ ਉਹਨਾਂ ਦੇ ਪੂਰਾ ਨਾਲ ਆ, ਠੀਕ ਆ। ਅਸੀਂ ਪ੍ਰਬੰਧਕ ਪਿੰਡ ਦੇ ਵਿੱਚ ਲੱਗਣ ਨਹੀਂ ਦੇਣਾ ਹੈਗਾ।
ਜੀ।
ਅਸੀਂ ਸਾਰਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਤੇ ਪਿੰਡ ਦੇ ਵਿਕਾਸ ਲਈ ਸਾਡਾ ਪਹਿਲਾ ਮਕਸਦ ਇਹੋ ਆ ਕਿ ਅਸੀਂ ਪਿੰਡ ਦਾ ਵਿਕਾਸ ਕਰਨਾ ਹੈ।
ਜੀ, ਜੀ।
ਠੀਕ ਹੈ, ਗਰੀਬ ਜਨਤਾ ਸਾਡੀ ਜਿਹੜੀ, ਜਿਨ੍ਹਾਂ ਦੀ ਰੋਜੀ ਰੋਟੀ ਹੈਗੀ ਆ, ਨਰੇਗਾ ਦੇ ਕੰਮ ਤੋਂ ਚੱਲਦੀ ਪਈ ਆ, ਅਸੀਂ ਉਹ ਕੰਮ ਚਲਾਉਣੇ ਆ ਜਿਹੜੇ ਸਾਡੇ ਕੰਮ ਰੁਕੇ ਹੋਏ ਪਏ ਆ। ਠੀਕ ਆ, ਕਿਸੇ ਤਰ੍ਹਾਂ ਦੀ ਵੀ ਪਿੰਡ ਵਾਲਿਆਂ ਨੂੰ ਕੋਈ ਦਿੱਕਤ ਹੁੰਦੀ ਆ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ।
ਠੀਕ ਹੈ ਜੀ।
ਹਾਂਜੀ।
ਕੀ ਮਾਮਲਾ ਕੀ ਹੈ ਸਾਰਾ ਸਰ?
ਪਿੰਡ ਦੇ ਵਿੱਚ ਜਿਹੜਾ ਨਰੇਗਾ ਦਾ ਕੰਮ ਉਹ ਚੱਲਣਾ ਚਾਹੀਦਾ ਆ।
ਜੀ।
ਤੇ ਜਿਹੜੀ ਕੋਈ ਸੜਕ ਖਰਾਬ ਹੋਈ ਉਹ ਬਣਨੀ ਚਾਹੀਦੀ ਆ। ਕੰਮ ਸਾਰੇ ਭਲਾਈ ਦੇ ਵਿੱਚ ਹੋਣੇ ਚਾਹੀਦੇ ਪਿੰਡ ਦੇ ਜਿੰਨੇ ਵੀ ਆ।
ਅੱਛਾ ਜੀ। ਕੀ ਗੱਲ, ਪਹਿਲਾਂ ਹੋ ਨਹੀਂ ਰਹੇ ਸਰ ਕੰਮ?
ਪਹਿਲਾਂ ਕੋਈ ਨਹੀਂ ਕੰਮ ਹੋ ਰਿਹਾ, ਬੰਦ ਹੋਇਆ ਹੋਇਆ ਕੰਮ, ਕਿਉਂਕਿ ਪੰਚਾਇਤ ਦਾ ਇਕੱਠ ਨਹੀਂ ਹੈਗਾ, ਇਹ ਬੰਦਿਆਂ ਦਾ ਸਹਿਯੋਗ ਨਹੀਂ ਦੇ ਰਿਹਾ ਬਾਕੀ ਬੰਦੇ।
ਜੀ।
ਸਰਪੰਚ ਸਾਹਿਬ ਦਾ।
ਤੇ ਕਿਹਨਾਂ ਦਾ ਸਹਿਯੋਗ ਨਹੀਂ ਹੈਗਾ ਸਰਪੰਚ ਸਾਹਿਬ ਨਾਲ?
ਜਿਹੜੇ ਚਾਰ ਮੈਂਬਰ ਆ ਹੁਣ, ਉਹਨਾਂ ਦਾ ਨਾਮਾਂ ਦਾ ਮੈਨੂੰ ਪਤਾ ਨਹੀਂ ਹੈਗਾ, ਮੈਂ ਕਦੋਂ ਏਦਾਂ।
ਜੀ। ਕਿਹੜੇ ਕਿਹੜੇ ਵਿਕਾਸ ਦੇ ਕੰਮ ਕਿਹੜੇ ਕਿਹੜੇ ਰੁਕੇ ਆ ਸਰ?
ਵਿਕਾਸ ਜਿੱਦਾਂ ਕਿ ਸੜਕ ਦਾ ਜ਼ਰੂਰੀ ਆ ਗੁਰਦੁਆਰਾ ਸਾਹਿਬ ਨੂੰ, ਤੇ ਦੂਜਾ ਹੈਗਾ ਕਿ ਜਿੱਦਾਂ ਕਬਰਾਂ ਦੇ ਵਿੱਚ ਵੀ ਭੰਗ ਬੂਟੀਆਂ ਉੱਗੀਆਂ ਆ, ਸੜਕਾਂ ਦੇ ਵਿੱਚ ਹੋਰ ਬਹੁਤ ਉੱਗਿਆ ਬੂਟੀ ਬਾਟੀ ਵਗੈਰਾ।
ਕੀ ਗੱਲ ਸਰ, ਇਹਨਾਂ ਦਾ ਇਕੱਠ ਕਿਉਂ ਨਹੀਂ ਹੋ ਰਿਹਾ ਸਰ? ਕੀ ਇਹਨਾਂ ਦਾ
ਜਿੱਦਾਂ ਪ੍ਰੋਬਲਮ ਕੀ? ਬਹੁਮਤ ਹੈਗਾ ਤੇ ਉਹ ਚਾਰ ਬੰਦੇ ਆ ਤੇ ਦੋ ਬੰਦੇ ਆ, ਯਾਨੀ ਕਿ ਏਦਾਂ ਇਸ ਕਰਕੇ ਕੰਮ ਨਹੀਂ ਚੱਲਣ ਦਿੰਦੇ ਇੱਕ ਦੂਜੇ ਦੇ ਨਾਲ।
ਜਿਵੇਂ ਕਿ ਦੋ ਬੰਦੇ ਕਿਹੜੇ ਕਿਹੜੇ, ਸਰਪੰਚ ਤੇ ਪੰਚ?
ਸਰਪੰਚ ਤੇ ਪੰਚ ਆ ਜੀ।
ਅੱਛਾ ਜੀ। ਤੇ ਕੀ ਸਰ ਚਾਹੁੰਦੇ ਕੀ ਆ ਸਰ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਸਾਰੇ ਜਣੇ ਰਲ ਮਿਲ ਕੇ ਆਪਣਾ ਜਿਹੜਾ ਕੰਮ ਚਲਾਉਣ, ਪਿੰਡ ਦੀ ਭਲਾਈ ਹੋਵੇ ਸਾਰੇ ਦੀ।
ਠੀਕ ਹੈ ਜੀ।